ਮੇਰੀ ਮੰਮੀ ਨਾਲ ਕੋਈ ਕੰਮ ਨਹੀਂ ਕਰਾ ਕੇ ਰਾਜੀ ਹੈ। ਕਹਿ ਤੇ ਸਕਦੀ ਆ ਭੂਆ ਵੀ ਕੰਮ ਕਰਾਇਆ ਕਰ। ਦੱਸ, ਦੱਸ ਹੁਣ। ਬੋਲ ਹੁਣ, ਉਹਦੇ ਕੋਲ ਨਹੀਂ ਕੰਮ ਹੋਣਾ, ਤੂੰ ਕਰ ਸਕਦੀ। ਉਹ ਕੀ, ਉਹ ਲੋਹੇ ਦੀ ਬਣੀ ਆ? ਦੱਸ ਹੁਣ, ਬੋਲ।
ਕਰ ਲੈਣ, ਮੈਂ ਕੀ ਕਿਹਾ?
ਦੇਖਿਆ ਆਕੜ ਇਹਦੀ ਜਿੱਦਣ ਦੀ ਆ।
ਇਹ ਜਿਹੜੀ ਆ, ਇਹ ਜੇ ਘਟ ਜੇ ਤੇ
ਜਿੱਦਣ ਦੀ ਭੂਆ ਆਈ ਆ, ਇਹਦਾ ਰੰਗ ਰੂਪ ਤੇ ਇਹਦੇ ਤੌਰ ਤਰੀਕੇ ਨਾ ਜਿਹੜੇ ਹੋਰ ਹੋਏ ਪਏ ਆ, ਬਦਲੇ ਆ ਇਹਦੇ। ਮੈਂ ਤਾਂ ਕਹਿੰਦਾ ਇਹਨੂੰ ਘਰੋਂ ਕੱਢੋ ਯਾਰ। ਹਾਂਜੀ ਜੀ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਜਿਹੜੇ ਮਤਲਬ ਸਾਨੂੰ ਦੇਖਦੇ ਵਿਚਾਰੇ, ਹਨਾ।
ਹਾਂਜੀ, ਹਾਂਜੀ, ਹਾਂਜੀ। ਆ ਗਏ ਤੁਹਾਡੇ ਆਪਣੇ ਕੀ ਕਹਿੰਦੇ ਹੁੰਦੇ, ਖਾਲੀ, ਕੀ ਕਹਿੰਦੇ ਹੁੰਦੇ ਆ?
ਦੁਸ਼ਮਣ, ਇੱਧਰ ਵੀ ਦੁਸ਼ਮਣ, ਇੱਧਰ ਵੀ ਦੁਸ਼ਮਣ।
ਨਹੀਂ, ਨਹੀਂ, ਇੱਧਰ ਤੇ ਜਾਨ ਵੱਸਦੀ ਆ ਤੇਰੇ, ਇਕੱਠੇ ਸੱਜ ਕੇ ਬੈਠੇ ਬੀਬੀ ਦੇ।
ਏਦਾਂ ਹੀ ਆ, ਤੇ ਜਾਨ ਵੱਸਦੀ ਹੋਈ ਆ।
ਲਓ ਜੀ, ਫਤਿਹਗੜ੍ਹ ਸਾਹਿਬ ਤੋਂ ਸੰਗਤਾਂ ਪਹੁੰਚ ਚੁੱਕੀਆਂ ਆ ਤੇ ਆ ਗਏ ਦਰਸ਼ਨ ਮੇਲੇ ਕਰਕੇ। ਤੇ ਇੱਧਰ ਮੈਂ ਤੁਹਾਨੂੰ ਮਹਾਂਪੁਰਸ਼ਾਂ ਦੇ ਵੀ ਦਰਸ਼ਨ ਕਰਾਉਣਾ ਆ। ਹਾਂਜੀ।
ਦਰਸ਼ਨ ਕਰਦਾ ਹੀ ਆਉਂਦਾ, ਉਦਾਂ ਤਾਂ ਨੀ ਲਾਗੇ ਆਉਂਦਾ। ਸਵੇਰ ਦਾ ਦਫਾ ਹੋਇਆ ਹੀ ਹੁੰਦਾ ਆ।
ਕੀ ਕਿਹਾ?
ਆ ਮਤਲਬ
ਇੱਧਰ ਸਾਡੇ ਭੂਆ ਜੀ ਵੀ ਬਰਾਜੇ ਹੋਏ ਨੇ ਉੱਪਰ। ਹਾਂਜੀ।
ਤੇ ਇਹ ਮਹਾਂਪੁਰਸ਼ ਪਤਾ ਕਿਹੜੇ ਆ?
ਹਾਂ।
ਜਿਹੜੇ ਸਵੇਰੇ ਸੌਂਦਾ ਸੀ ਤੂੰ, ਆਹੀਂ ਤੇ ਸੁੱਤੇ ਸੀ ਅਜੇ ਤੇ ਬਸ ਜੀ ਸ਼ੁਰੂ ਕਥਾ ਹੋਈ ਜਿਹੜੀ, ਉਹਦੀਆਂ ਨੂੰਹਾਂ ਨੂੰ, ਸਾਰੀਆਂ।
ਉਹ ਸਵੇਰੇ ਤੜਕੇ ਇਹਨਾਂ ਨੇ ਰੌਲਾ ਪਾਇਆ ਮਾਵਾਂ ਧੀਆਂ ਨੇ।
ਉਹਨਾਂ ਨੇ ਵਿੱਚ ਦੋਵਾਂ ਨੇ ਦੱਸ ਦਿੱਤਾ ਤੇ ਹੁਣ ਮੈਂ ਕਥਾ ਸੁਣਾਉਣੀ ਤੁਹਾਡੀ।
ਉਹ ਤੇਰੇ, ਉਹ ਤੇ ਆ ਬੋਲੀ ਭੂਆ।
ਇੱਧਰ ਸੁਣੀ।
ਆਹੋ।
ਤੇ ਦੂਜੀ ਦੀਆਂ ਛੇ ਨੂੰਹਾਂ ਉਹਦੀਆਂ ਨਾ।
ਹਾਂ।
ਹੈਂ?
ਹਾਂ।
ਵੱਡੀ ਦੀਆਂ।
ਹਾਂ।
ਚਾਰ, ਨਿੱਕੀ ਦਾ ਦੋ ਹੀ ਉਹਦੀਆਂ।
ਹਾਂ।
ਤੇ ਉਹਨਾਂ ਨੂੰਹਾਂ ਦੀ ਕੱਲੀ ਕੱਲੀ ਦਾ ਨਾਂ ਲੈ ਲੈ ਕੇ।
ਹਾਏ ਹਾਏ।
ਤੇ ਫੇਰ ਪਤਾ ਕਹਿੰਦੀ, ਇਹ ਜਿੱਦਾਂ ਕੋਈ ਗੱਲ ਕਰੇ ਨਾ, ਕਹਿੰਦੀ ਵੀ ਮੈਂ ਚੱਲ ਮੇਰੀਆਂ ਨੂੰਹਾਂ ਚੰਗੀਆਂ ਨਾ, ਤੂੰ ਉਹਨਾਂ ਨੂੰ ਐਂ ਰੱਖਿਆ ਕਰ, ਛਿੱਤਰ ਨਾ ਰੱਖਿਆ ਕਰ।
ਹਾਂ। ਦੇਖ, ਆ ਬੀਬੀ ਕਹਿੰਦੀ,
ਆਹ ਮੱਤਾਂ ਦਿੱਤੀਆਂ।
ਬੀਬੀ ਕਹਿੰਦੀ, ਇਹ ਤਾਂ
ਪਤਾ ਹੈ, ਝੂਠ ਸਾਰੇ ਜ਼ਮਾਨੇ ਦਾ ਬੋਲਦੀ ਇਹ।
ਤੂੰ ਕਿਹਾ ਹੋਣਾ ਆ?
ਸੁਆਹ ਕਿਹਾ, ਅਸੀਂ ਤਾਂ ਕੋਈ ਗੱਲ ਕਿਸੇ ਦੇ ਨੂੰਹ ਦੀ ਕੀਤੀ ਨਹੀਂ।
ਤੂੰ ਸੁਣਦਾ ਸੀ ਨਾ, ਤੂੰ ਸੁਣਿਆ ਕਿ ਨਹੀਂ?
ਆ ਸੁਣਿਆ ਥੋੜਾ ਜਿਹਾ ਮੈਂ ਉਹ।
ਸੁਣਿਆ ਸੀ ਨਾ? ਕਹਿੰਦੀ
ਝੂਠ ਬੋਲਦੀ ਇਹ।
ਲੱਗੀਆਂ ਤੇ ਤੁਸੀਂ ਦੋ ਤੜਕੇ ਦੀਆਂ ਸੀਗੀਆਂ ਭੂਆ ਤੇ ਤੂੰ। ਤੈਨੂੰ ਤਾਂ ਹੀ ਤੇ ਚਾਅ ਚੜ੍ਹਿਆ ਤੇ ਵੀ ਭੂਆ ਆਈ ਕਿਉਂ ਨਹੀਂ ਉਧਰੋਂ, ਆਈ ਕਿਉਂ ਨਹੀਂ ਉਧਰੋਂ?
ਆ ਮੂੰਹ ਚ ਬਾਅਦ ਚ ਨਹੀਂ ਖਾਧੀ ਜਾਂਦੀ ਚੀਜ਼।
ਦੇਖਿਆ?
ਇਹਨੇ ਆ ਤਾਂ ਮੇਰੀ ਦੁਸ਼ਮਣ ਹੀ ਬਣ ਗਈ ਪੱਕੀ।
ਸੁਣੀ ਗੱਲ।
ਹਾਂ।
ਫੇਰ ਇਹ ਉਹ ਕੱਲੀ ਕੱਲੀ ਨੂੰਹ ਦਾ ਨਾਂ ਲੈ ਕੇ ਮੈਂ ਜਿਹੜੀ ਸਾਰੀ ਕਥਾ ਸੁਣੀ, ਮੈਂ ਪਈ ਸੀ ਲਾਗੇ ਇਹਨਾਂ ਦੇ।
ਹਾਂ।
ਮੈਂ ਤਾਂ ਹੀ ਨਹੀਂ ਪੈਂਦੀ।
ਹਾਂ।
ਇਹ ਹਟੀਆਂ ਨਹੀਂ, ਹਟੀਆਂ ਨਹੀਂ।
ਅੱਜ ਦੇਖਿਆ, ਓਦਾਂ ਕਿਹਾ ਮੇਰਾ ਜੀ ਨਹੀਂ ਕਰਦਾ। ਕੰਬਲ ਚੁੱਕ ਕੇ ਤੂੰ ਉਧਰ ਚੱਲ ਗਈ, ਉੱਥੇ ਹੀ ਬਹਿ ਸਕਦੀ ਸੀ ਆਪਣੇ ਮੰਜੇ ਤੇ।
ਆਹੋ।
ਇਹ ਕਿਹੜੀ ਸਾਡੇ ਨਾਲ ਸੁਣੀ।
ਹਾਂ, ਅੱਛਾ।
ਬੜੀ ਚਲਾਕੋ ਹੈ।
ਹਾਂ।
ਇੱਧਰ ਕਰ ਗੱਲ ਮੇਰੀ ਸੁਣ, ਕਿਉਂ ਗਈ?
ਆਪਣਾ ਕੋਈ ਆਇਆ ਹੁੰਦਾ ਤੇ ਏਦਾਂ ਕੰਬਲ ਚੱਕ ਕੇ ਤੁਰ ਪੈਂਦੀ ਉੱਧਰ। ਜਾਣ ਦੇ ਪਰੇ, ਵੱਡੀ ਬਣੀ ਫਿਰਦੀ ਤੂੰ ਜਿਹੜੀ।
ਉਹ ਨੂੰਹਾਂ ਦੀਆਂ ਗੱਲਾਂ ਥੋੜੀਆਂ ਕਰਦੀਆਂ ਕਿਤੇ ਮੇਰੇ ਨਾਲ ਏਦਾਂ। ਉਹ ਕਹਿੰਦੀਆਂ ਸਾਡੀਆਂ ਨੂੰਹਾਂ ਬੜੀਆਂ। ਅੱਛਾ ਫੇਰ ਕੱਲੀ ਕੱਲੀ।
ਹਾਂ। ਹਾਂ ਬੀਬੀ।
ਤੂੰ ਇੱਧਰ ਮੇਰੀ ਗੱਲ ਸੁਣਿਆ ਕਰ।
ਹਾਂਜੀ।
ਇਹਨੇ ਤੇ ਬਸ ਝੂਠ ਕਹਿਣਾ ਹੀ ਕਹਿਣਾ ਸਾਰਾ।
ਹਾਂ।
ਇਹ ਕੱਲੀ ਕੱਲੀ ਦਾ ਨੂੰਹ ਦਾ ਨਾਂ ਲਿਆ, ਜਦੋਂ ਕੋਈ ਗੱਲ ਕਰੇ ਨਾ, ਨਹੀਂ ਤੂੰ ਏਦਾਂ ਰੱਖੀਆਂ, ਉਹ ਕਹਿੰਦੀ ਮੈਂ ਨੂੰਹਾਂ ਚੰਗੀਆਂ ਰੱਖੀਆਂ, ਮੈਨੂੰ ਵੀ ਉਹਨਾਂ ਨੇ ਚੰਗੀਆਂ ਰੱਖੀਆਂ।
ਅੱਛਾ, ਭੂਆ ਕਹਿੰਦੀ।
ਇਹ ਕਰੇ ਏਦਾਂ ਇਹਨਾਂ ਨੂੰ ਰੱਖੀ ਏਦਾਂ ਕਰਕੇ, ਐਵੇਂ ਨਾ ਕਿਤੇ ਏਦਾਂ ਦੀਆਂ ਮੱਤਾਂ ਦਿੱਤੀਆਂ।
ایہہ آپ ایداں دی اے تاں مینوں وی اوداں ای بناؤندی اے، ایہنے بنا لیا مینوں وی اوداں دی، اوداں دی بنا لیا ایہنے مینوں۔ آپ لتری ایداں دی آ ایہہ۔
اوہ سنی جیہڑی گل تے سنی جان لگ گیا اوہدے۔
ਬਈ ਲੁਤਰੀ ਆ، ਦੱਸੋ ਹਾਂ।
تے لتری آ، ہور کی اے، جیہڑی جھوٹی بولی جاندی آ۔
ਦੇਖਿਆ ਕਿ ਦੁੱਖ ਕਿੱਡਾ ਲੱਗਾ ਉਧਰ ਦੇ ਤੇਰੇ ਪੁੱਤ ਨੂੰ। ਆਹ ਦੇਖ, ਹੁਣ ਪਤਾ ਲੱਗਣਾ ਸਾਈਡ ਕਿਹਦੀ ਲਈ ਆ। ਲੱਗ ਗਿਆ ਪਤਾ? ਉਹ ਮੰਮੀ ਦੀ।
ਉਹ ਇੱਧਰ ਮੈਨੂੰ ਕੀ?
ਦੇਖ ਲਾ, ਮੰਮੀ ਕਹਿੰਦਾ ਲੁਤਰੀ ਐਡੀ ਆ, ਦੇਖ, ਤੈਨੂੰ ਸਵਾਲ ਕੀਤਾ।
ਮੈਂ ਸੁਣ ਲਿਆ।
ਸੁਣ ਲਿਆ ਨਾ, ਕੀ ਕਹਿਣਾ ਚਾਹੇਂਗੀ?
ਮੈਂ ਕੀ ਕਹਿਣਾ
ਹੈਂ?
ਕੀ ਕਹਿਣਾ?
ਉਹ ਡਰਦਾ ਆ, ਹੋਰ ਕੀ ਆ?
ਡਰਦਾ ਨਹੀਂ ਐ, ਗੱਲ ਕਹਿਣ
ਕਹਿੰਦੀ ਇਹ ਕਦੀ ਕੁਛ ਕਦੀ
ਉਹ ਨਹੀਂ ਸੁਣਦਾ, ਉਹ ਨਹੀਂ ਸੁਣਦਾ ਡੈਡੀ ਨੂੰ।
ਉਹ ਕੰਨ ਮਾਰੇ ਆ।
ਨਹੀਂ, ਉਹ ਸੱਚ ਕਹਿੰਦੀ।
ਕਹਿੰਦੇ ਤੈਨੂੰ ਕੀ ਕਿਹਾ ਡੈਡੀ, ਕਹਿੰਦੇ ਤੈਨੂੰ ਕੀ ਕਿਹਾ ਉਹਨੇ, ਮੇਰੀ ਘਰ ਵਾਲੀ ਨੇ?
ਆਖੇ ਤੇਰੇ ਸਾਹਮਣੇ ਤੇ ਕਹੀ ਜਾਂਦੀ, ਹੋਰ ਕਿੱਦਾਂ ਕਹਿਣਾ? ਨੂੰਹਾਂ ਦੀਆਂ ਗੱਲਾਂ ਕੀਤੀਆਂ, ਅਸੀਂ ਤੇ ਕਿਸੇ ਦੀ ਗੱਲ ਨਹੀਂ ਕੀਤੀ।
ਉਹ ਡੈਡੀ ਨੂੰ ਪਤਾ ਹੈ ਲੁਤਰੀ ਜਿੰਨੀ ਕੁ ਹੈਗੀ, ਉਹਨੂੰ ਪਤਾ ਵੀ ਇਹ ਨਾ ਘਰੋਂ ਬਾਹਰ ਜਾਵੇ, ਨਾ ਕਿਸੇ ਨਾਲ ਚੁਗਲੀ ਕਰੇ।
ਹਾਂ।
ਮੈਂ ਤਾਂ ਘਰਦਿਆਂ ਦੀ ਨਹੀਂ ਸੁਣ ਸਕਦੀ, ਚੁਗਲੀਆਂ ਕਰਦਿਆਂ ਤੇ।
ਮੈਂ ਤਾਂ ਘਰ ਘਰ ਫਿਰਦੀ ਆ, ਇਹ ਕਿਸੇ ਦੇ ਜਾਂਦੀ ਨਹੀਂ।
ਘਰ ਆਇਆਂ ਨੂੰ ਹੁਣ ਕਰ ਲੈਣੀ।
ਨਹੀਂ, ਇਹ ਇੱਕ ਗੱਲ ਤਾਂ ਹੈਗੀ, ਘਰ ਦੀ ਸਿਫਤ ਹੈਗੀ ਆ ਵੀ ਇਹਨੇ ਕਿਸੇ ਦੇ ਘਰ ਜਾਣਾ ਨਹੀਂ।
ਆਹ ਲੈ।
ਨਾ ਕਿ
ਕਹਿੰਦਾ ਮੇਰੀ ਘਰ ਵਾਲੀ ਦੀ ਸਿਫਤ ਹੈ, ਉਹ ਨਹੀਂ ਕਰਦੀ। ਬਸ।
ਕਿਸੇ ਦੇ ਘਰ ਜਾਣਾ ਨਹੀਂ।
ਆ ਲੈ।
ਜਾਣਾ ਨਹੀਂ, ਆਉਣਾ ਨਹੀਂ।
ਨਾ ਜਾਂਦੀ, ਤੈਨੂੰ ਪੁੱਛ ਕੇ ਜਾਂਦੀ ਆ। ਤੈਨੂੰ ਪੁੱਛ
ਸੁਣ ਲਈ ਹੁਣ, ਆ ਹੁਣ ਯਕੀਨ ਹੋ ਗਿਆ ਤੈਨੂੰ?
ਮੈਨੂੰ ਹੋ ਗਿਆ ਯਕੀਨ।
ਹੈਂ?
ਕਿ ਉਦੋਂ ਤਦੇ ਦੱਸ ਕੇ ਗਈ, ਜੇ ਸ਼ਰਮ ਹੋਵੇ ਤਾਂ ਏਦਾਂ ਦੀਆਂ ਗੱਲਾਂ ਕਰੇ।
ਇਹ ਕਿਸੇ ਦੀ ਗੱਲ ਨਹੀਂ ਕਰਦੀ, ਚੁਗਲੀ ਨਹੀਂ ਕਰਦੀ। ਜੇ ਵਿਹਲੀ ਆ ਤੇ ਘਰੇ ਪਾਠ ਕਰਨ ਮੈਂ ਤਾਂ ਕਹਿੰਦਾ ਕਿ ਲੁਤਰੀ ਕਹਿਣ ਡਈ।
ਮੈਂ ਚੁਗਲੀਆਂ ਕਰਦੀ ਆ?
ਹਾਏ ਓ ਰੱਬਾ, ਬੀਬੀ, ਆ ਨਹੀਂ ਮੇਰੇ ਤੋਂ ਜਰੀ ਗਈ ਗੱਲ ਅੱਜ।
ਮੇਰੇ ਤੋਂ ਵੀ ਨਹੀਂ ਜਰੀ।
ਉਹ ਪੁੱਤ ਕਪੁੱਤ ਹੋ ਗਏ ਓਏ।
ਹੋ ਜਾਣ। ਮੈਂ ਪੁੱਤਾਂ ਤੋਂ ਲੈਣੀਆਂ ਥੋੜੀਆਂ। ਮੈਂ ਕਿਹੜੀ ਜ਼ਮੀਨ ਬਣਾਉਣੀ ਆ?
ਧੀਆਂ ਸਾਹਮਣੇ ਆਹ ਗੱਲ ਕਹਿ ਤੀ ਤੈਨੂੰ।
ਨਹੀਂ, ਮੈਂ ਕਿਹੜੀ ਜ਼ਮੀਨ ਬਣਾਉਣੀ, ਜ਼ਮੀਨਾਂ ਤਾਂ ਲੈ ਲਈਆਂ ਨੇ।
ਪਰ ਸਾਈਡ ਕਿਹਦੀ ਲਈ ਏ, ਦੱਸ?
ਆਹੋ, ਮੈਨੂੰ ਪਤਾ।
ਦੁੱਖ ਲੱਗਾ ਕਿ ਨਹੀਂ ਲੱਗਾ?
ਲੱਗਦਾ ਈ ਆ। ਮਾਂ ਜੰਮਣ ਵਾਲੀ ਗਈ ਆ, ਪਾਲਣ ਵਾਲੀ ਗਈ, ਜੰਮਣ ਵਾਲੀ ਬਸ।
ਲੁਤਰੀ ਜੀ ਲੈ ਕੇ ਆ।
ਉਹ ਡੈਡੀ ਕਹਿੰਦਾ ਮੈਨੂੰ ਵੀ ਤੇ ਲੱਗਾ ਈ ਆ ਵੀ ਤੂੰ ਮੇਰੀ ਘਰ ਵਾਲੀ ਨੂੰ ਕਿਹਾ। ਉਹ ਲੈ।
ਲੱਗਾ ਤਾਂ ਲੱਗਾ ਰਵੇ, ਬੰਦ ਹੋ ਜਾ ਕੇ।
ਇੱਥੇ ਲੱਗ ਹੈਂ?
ਇਹ ਤਾਂ ਓਦਾਂ ਈ ਬਸ ਗਈ ਆਈ ਗੱਲ ਇਹਦੀ ਤਾਂ ਬਸ। ਜਿੰਨਾ
ਨਹੀਂ ਗਈ ਆ ਕਿੱਦਾਂ, ਲੁਤਰੀ ਕਿਉਂ ਕਿਹਾ ਵੀ ਮੇਰੀ ਘਰ ਵਾਲੀ ਨੂੰ?
ਕੌੜਾ ਸੀ, ਉਹਨੇ ਬਹਿ ਗਿਆ ਠਾਂ।
ਕਹਿੰਦਾ ਮੇਰੀ
ਉਹਨੇ ਬਹਿ ਗਿਆ ਠਾਂ।
ਕਹਿੰਦਾ ਮੇਰੀ ਘਰ ਵਾਲੀ ਨੂੰ ਲੁਤਰੀ ਕਿੱਦਾਂ ਕਿਹਾ? ਉਹ
ਕਹਿਣਾ, ਉਹ ਮੈਨੂੰ ਕਿੱਦਾਂ ਕਹੀ ਜਾਂਦੀ?
ਸਵੇਰੇ ਸ਼ਾਮ ਬੰਦਗੀ ਕਰਦੀ ਆ, ਰੱਬ ਦਾ ਨਾਂ ਲੈਂਦੀ, 24 ਘੰਟੇ ਪਾਠ।
ਕਰਦੀ ਹੋ, ਹੈਂ?
ਸੁਣ ਉਧਰ, ਹਾਂਜੀ, ਕੀ ਕਹਿੰਦੇ ਡੈਡੀ?
24 ਘੰਟੇ ਪਾਠ ਲਾ ਕੇ ਰੱਖਦੀ, ਸਵੇਰੇ ਸ਼ਾਮ ਨਿਤਨੇਮ ਕਰਦੀ ਆ।
ਤੇਰੇ ਨਿਤਨੇਮ ਨੂੰ ਕੀ ਕਰ ਰਿਹਾ, ਝੂਠ ਬੋਲਣਾ ਇੰਨਾ। ਉਹ ਨਿਤਨੇਮ ਖੂਹ ਚ ਪੈ ਗਿਆ, ਜਿਹੜਾ ਇੰਨਾ ਝੂਠ ਬੋਲਣਾ।
ਹਾਂ।
ਪਾਠ ਥੱਲੇ ਲੱਗਾ ਹੁੰਦਾ, ਆਪ ਕੋਠੇ ਤੇ ਹੁੰਦੀ ਆ।
ਕੋਠੇ ਤੁਹਾਡੀ ਸੇਵਾਦਾਰੀ ਕਰਨਾ ਵਾ, ਪਾਠ ਤੇ ਚੱਲਦਾ, ਥੱਲੇ ਵੀ ਚੱਲੇ, ਉੱਤੇ ਵੀ ਚੱਲੇ, ਕੋਈ ਗੱਲ ਨਹੀਂ, ਬਹਿ ਕੇ ਵੀ ਸੁਣੋ, ਓਦਾਂ ਵੀ ਲੱਗਾ ਰਹਿ।
ਚਲੋ ਘਰ ਦੇ ਵਿੱਚ ਲੱਗਿਆ ਹੋਏ।
ਇਹਦੀ ਸਿਫਤ ਕਰਨੀ ਆ, ਉਹਨੇ ਰੋਟੀ ਨਹੀਂ ਖਾਣੀ ਉਹਨੇ।
ਸੁਣ ਲਿਆ, ਵਰ ਜੋ ਮਰਜ਼ੀ ਕਹਿ ਲਾ।
ਮਿਹਰਬਾਨੀ ਜੀ, ਇੰਨਾ ਈ ਬੜਾ ਹੋ ਗਿਆ, ਬਹੁਤ ਹੋ ਗਿਆ, ਬਹੁਤ ਹੋ ਗਿਆ, ਬਸ ਬਹੁਤ ਹੋ ਗਿਆ।
ਉਹ ਕਹਿੰਦੀ ਰੋਣਾ ਨਹੀਂ ਛੇਟੀ ਬੇਬੀ ਤੈਨੂੰ।
ਕਿਉਂ ਰੋਣਾ ਕਿਉਂ ਮੈਂ? ਮੈਂ ਕਿਉਂ ਰੋਵਾਂ?
ਆ ਰੋਣ ਵਾਲਾ ਮੂੰਹ।
ਮੈਂ ਰੋਣ ਤਾਂ ਮੇਰੀ ਅੱਖਾਂ 'ਚ ਅੱਗੇ ਪਾਣੀ ਵਗਦਾ, ਰੋਣ ਮੈਂ ਕਿਉਂ ਰੋਣਾ?
ਅੱਖਾਂ 'ਚ ਪਾਣੀ ਉਦਾਂ ਕਦੇ ਵਗਦਾ, ਉਦਾਂ ਵਗਦਾ।
ਮੈਨੂੰ ਨਹੀਂ ਫਰਕ, ਫਿਕਰ ਕੋਈ ਵੀ।
ਆ ਕਹ ਜਾ। ਹਾਂ। ਇਹ ਵੀ ਜਾਵੇ ਨਾਲ, ਕੋਈ ਪਰਵਾਹ ਨਹੀਂ।
ਜਿੱਥੇ ਮਰਜ਼ੀ ਜਾਣ, ਅੱਗੇ ਕਿਹੜੇ ਨਹੀਂ ਜਾਂਦੇ ਇਹ? ਤੈਨੂੰ ਲੈ ਕੇ ਜਾਂਦੇ
ਆ, ਤੈਨੂੰ ਦੱਸ ਕੇ ਗਿਆ ਵੀ ਮੈਂ ਉਹਦੇ, ਹੈਂ?
ਨਹੀਂ, ਇਹ ਮਾੜੀ ਜਿਹੀ, ਅਸੀਂ ਫਲਾਨੇ ਥਾਂ ਹੁਣ ਜਾਣਾ ਹੈ। ਉਹ ਤਾਂ ਨਹੀਂ ਆਉਂਦੀ, ਉਹ ਤਾਂ ਆਕੜ ਚ ਰਹਿੰਦੀ, ਪੂਰੀ ਆਕੜ ਚ। ਉਹ ਤਾਂ ਆਕੜ ਦਾ ਪਤਾ ਨਹੀਂ ਲੱਗਦਾ। ਇਹਦੀ ਆਕੜ ਲੱਥੀ ਨਹੀਂ।
ਇਹ ਗੱਲ ਦਾ ਮੈਨੂੰ ਜਵਾਬ ਚਾਹੀਦਾ ਸਾਰਿਆਂ ਕੋਲੋਂ। ਹਾਂ। ਵੀ ਉਹ ਆਪਣੀ ਨੂੰਹ ਦੀਆਂ ਸਿਫਤਾਂ ਕਰਦੀ ਤੇ ਕਹਿੰਦੀ ਨਾ ਏਦਾਂ ਕਰੀਂ ਤੇ ਓਦਾਂ ਕਰੀਂ, ਉਹਨਾਂ ਦੀ ਨਾ ਪਰਵਾਹ ਕਰਿਆ ਕਰ। ਆਹ ਮੱਤ ਦੇਣ ਵਾਲੀ ਹੈ।
ਬੋਲ ਲੈ ਜਿੰਨਾ ਤੂੰ।
ਡੈਡੀ, ਮੈਂ ਨਾ ਇੱਕ ਗੱਲ ਪੁੱਛਣੀ, ਤੁਸੀਂ ਸਾਥ ਮੰਮੀ ਦਾ ਦਿੰਨੇ ਆ ਕਿ ਮੰਮੀ ਠੀਕ ਆ ਜਾਂ ਬੀਬੀ? ਸੱਚ ਕਹਿਣਾ।
ਵਿਆਹ ਤੋਂ ਪਹਿਲਾਂ ਮੈਂ ਮਾਂ ਦਾ ਸਾਥ ਦਿੰਦਾ ਸੀ, ਹੁਣ ਇਹਦਾ ਦਿੰਦਾ।
ਓ ਤੇਰਾ ਭਲਾ ਹੋਏ।
ਤੂੰ ਨਾ ਦੇ, ਨਾ ਦੇ, ਮੈਨੂੰ ਕੋਈ ਪਰਵਾਹ ਨਹੀਂ ਗੀ। ਮੈਂ ਜਾਣਦੀ ਜੂਣਦੀ ਕਿਸੇ ਨੂੰ ਵੀ।
ਪਰ ਕਿੱਡੀ ਗੱਲ ਆ।
ਮੈਂ ਕੀ ਲੈਣਾ ਕਿਸੇ ਤੋਂ?
ਓ ਯਾ ਓਏ ਰੱਬਾ।
ਪਾੜ ਜਾਣੀ ਆ ਪਾੜ ਜਾਣੀ ਆ, ਖੋਪਰ ਪਾੜ ਜਾਣੀ ਨਾੜੀ।
ਆ। ਦਵਾਈ ਆ। ਤੇਰਾ ਨਾ ਪਾੜ ਦੇ ਕਿਤੇ।
ਬੋਲਣਾ, ਇੰਨਾ ਉੱਚੀ ਬੋਲ।
ਜਿਹੜਾ ਝੂਠ ਤੂੰ ਬੋਲਦੀ, ਤੇਰਾ ਪਾਟਣਾ, ਝੂਠੇ ਬੰਦੇ ਦਾ ਪਾਟਦਾ, ਸੱਚੇ ਦਾ ਨਹੀਂ ਪਾਟਦਾ।
ਬਾਬਾ।
ਸੱਚਾ ਜੋ ਮਰਜ਼ੀ ਕਹੀ ਜਾਵੇ।
ਹੁਣ ਕਹਿੰਦੀ ਹੌਲੀ ਬੋਲ, ਕਿਉਂ ਬੋਲੇ ਹੌਲੀ?
ਕਿਉਂ ਮੈਂ ਹੌਲੀ ਬੋਲਾਂ? ਅੱਗ ਲਾ ਕੇ ਰੱਖ ਦਿੰਦੀ ਤੂੰ। ਤੂੰ ਤਾਂ ਸਿਰੋਂ ਪੈਰੀਂ ਅੱਗ ਲਾ ਦਿੰਦੀ ਹੈ।
ਉਹ ਸਿਰੋਂ ਪੈਰੀਂ ਤੇ ਅੱਜ ਤੇਰੇ ਮੁੰਡੇ ਨੇ ਲਾਈ ਕ।
ਉਹ ਵੀ ਲਾਉਂਦੀ ਨਾਲ ਹੀ।
ਹਾਂ।
ਪਤਾ ਕਿਉਂ ਸਿਰੋਂ ਪੈਰੀਂ ਕਹਿਣ ਡਈ? ਇਹ ਕਹਿੰਦੀ ਹੁੰਦੀ ਜੇ ਕੋਈ ਗੱਲ ਹੋਣੀ ਨਾ, ਡੈਡੀ ਨੇ ਮੇਰਾ ਕਿਸੇ ਵੇਲੇ ਗੁੱਸੇ ਹੋਣਾ, ਕਹਿਣਾ ਉਹ ਗੱਲ ਕਰੀਂ ਜਿਹੜੀ ਅੱਗ ਲੱਗ ਜਾਏ ਬੰਦੇ ਨੂੰ, ਏਦਾਂ ਤੋਂ।
ਬੋਲੀ, ਇਹ ਤੇਰੇ ਪਾਠ ਨੂੰ ਵੀ ਕਰਨਾ, ਤੇਰੇ ਬਾਪ ਨੂੰ ਵੀ ਕਰਨਾ। ਇੰਨਾ ਝੂਠ, ਇੰਨਾ ਝੂਠ, ਸਾਰੇ ਜ਼ਮਾਨੇ ਦਾ ਝੂਠ ਇਹਦੇ ਕੋਲ ਹੈ।
ਹੈਂ? ਕੀ ਕਹਿੰਦੀ ਤੇ? ਉਹ ਤੇ ਇੱਕ ਮਿੰਟ ਰੁਕ ਵੀ, ਉਧਰ ਦੇ, ਉਹ ਦੇਖਦੇ ਨਹੀਂ ਪਿਆ ਬਾਪੂ।
ਮੈਨੂੰ ਬੁਲਾਈ ਨਾ ਇਹ ਤੋਂ ਲਾ ਕੇ। ਹਾਂ, ਠੀਕ ਹੈ।
ਬੀਬੀ, ਜੇ ਅੱਜ ਤੋਂ ਬਾਅਦ ਤੂੰ ਇਹਨੂੰ ਮੂੰਹ ਲਾ ਲਿਆ ਨਾ, ਮੈਂ ਵੀਡੀਓ ਬਣਾ ਲੈਣੀ ਜੇ ਤੂੰ ਲਿਖੀ ਤੇ।
ਮੈਂ ਬਿਲਕੁਲ ਨਹੀਂ। ਮੇਰੀ ਕੀ ਮਾਲਿਸ਼ ਕਰਨੀ ਆ?
ਆਹ ਦੇ ਦੇ।
ਕੀ ਕਰਨੀ ਇਹਨੇ? ਮੇਰੇ ਲਾਗੇ ਨਹੀਂ ਕਦੀ ਆਇਆ, ਬੈਠਾ ਨਹੀਂ ਕਦੀ ਕੋਈ ਪੜੀ ਇਹ। ਪਤਾ ਕਾਹਦਾ ਇਹ?
ਤੂੰ
ਉਹੋ ਜਿਹੀ ਨਾ ਪਾਇਓ, ਉਹ ਡਰ ਲੱਗਦਾ।
ਇਹ ਵਿੱਚ ਹੀ ਪਏਗੀ।
ਦੁਨੀਆ ਤੋਂ ਡਰ ਲੱਗਦਾ।
ਡਰ।
ਮੈਂ ਨਹੀਂ ਡਰਦੀ, ਦੁਨੀਆ ਨੂੰ ਪਤਾ ਮੇਰਾ ਸਭ ਕੁਝ।
ਇਹ ਦੋਨੇ ਬੀਬੀ, ਇਹ ਦੋਨੇ
ਆਹੋ। ਇਹ ਨਾ ਹੁਣ ਪਾਇਓ, ਇਹ ਨਾ ਹੁਣ ਪਾਇਓ, ਕਿਉਂ ਨਾ ਪਾਇਓ?
ਇਹ ਡਰਾਮੇਬਾਜ਼ ਬਣ ਗਏ ਦੋਨੇ।
ਆਹੋ। ਇਹ ਨਾ ਪਾਇਓ, ਇਹ ਨਾ ਪਾਇਓ। ਹੁਣ ਕਿਉਂ ਨਾ ਪਾਇਓ?
ਇਹ ਪਏਗੀ, ਕਿਆ ਪਾ।
ਪਾਣ, ਪਾਣ, ਪਾ, ਪਾ ਤੂੰ, ਪਾ, ਪਾ, ਪਾ। ਮੈਂ ਜਾਂ ਤੇ ਕਹਿੰਦੀ ਪਾ ਤੂੰ।
ਪਾਵਾਂਗਾ, ਪਰ ਇਹ ਮੈਨੂੰ ਕਹੇਗੀ ਤੇ ਨਹੀਂ ਕੁਛ।
ਮੈਂ ਕਹਿੰਦੀ ਪਾ।
ਇਹ ਤੇ ਨਹੀਂ ਕਹੂਗੀ ਕੁਛ।
ਇਹਨੇ ਕੀ ਕਹਿਣਾ ਹੈ?
ਮੈਂ ਪਾ ਦੇਣੀ ਆ ਫੇਰ।
ਸਾਡੀਆਂ ਕਰੀ ਜਾਂਦੀ ਤਾਂ ਅਸੀਂ ਇਹਦੀ ਕਰ ਰਹੇ, ਸਭ ਡਰ ਪਏ।
ਮੇਰੀ ਬੀਬੀ ਤੇ ਮੈਂ ਆਪਣੀ ਬੀਬੀ ਦੀ ਮੰਨਾਂਗਾ, ਜੇ ਪਾਉਣਾ ਪਾਉਣਾ ਮੈਂ।
ਓਦਣ ਗੱਲ ਤੂੰ ਡਰਾਮਾ ਜਿਹਾ ਕੀਤਾ।
ਤੂੰ ਤੇ ਕਹਿੰਦੀ ਮੇਰਾ ਪੁੱਤ ਕੌੜਾ ਬੜਾ, ਤੂੰ ਤੇ ਕਹਿੰਦੀ ਮੇਰਾ ਪੁੱਤ ਨਿੰਮ ਦਾ ਦਰਖਤ ਆ। ਹੈਂ?
ਹੁਣ ਤਾਂ ਭਿੰਡੀਆਂ ਦਾ ਵੀ ਨਹੀਂ ਰਿਹਾ।
ਮਿੱਠੀਆਂ ਹੁੰਦੀਆਂ ਬਥੇਰੀਆਂ।
ਆ ਲੈ, ਆ ਖਾ।
ਉਹ ਲੈ।
ਮੈਂ ਨਹੀਂ ਖਾਣੀ।
ਤੇ ਫੇਰ
ਆ ਲੈ ਲੈ।
ਮੈਂ ਕਿਹਾ ਨਹੀਂ ਖਾਣੀ ਮੈਂ।
ਉਹ ਫੜ ਲੈ।
ਨਹੀਂ ਖਾਣੀ ਮੈਂ।
ਖਾਣੀ ਯਾਰ ਉਹਨੇ।
ਤੈਨੂੰ ਇੱਕ ਵਾਰ ਕਿਹਾ ਤਾਂ ਨਹੀਂ ਖਾਣੀ। ਮੈਂ ਗੱਲ ਬਦੋ ਬਦੀ ਜਾਣ ਕੇ।
ਦੇ ਹੁਣ।
ਪਤਾ ਵੀ ਹੁਣ ਇਹਨੇ ਖਾਣਾ ਖਾਣੀ ਤਾਂ ਉਹਦੇ ਕਰੀ ਗੱਲ। ਖਾ ਲੈ, ਖਾ ਲੈ, ਖਾ ਲੈ।
ਹੁਣ ਡਰ ਗਿਆ, ਹੁਣ ਡਰ ਗਿਆ।
ਇਹਨੂੰ ਪਤਾ ਵੀ ਨਹੀਂ ਖਾਣੀ।
ਹੁਣ ਪਤਾ ਵੀ ਬੀਬੀ ਨੇ ਨਹੀਂ ਮੈਨੂੰ ਬੁਲਾਉਣਾ। ਇਹ ਤਾਂ ਹੁਣ ਕਿਸੇ ਤਰੀਕੇ ਨਾਲ ਹੀ ਫੇਰ ਸੈੱਟ।
ਅੱਗੇ ਕਿਹੜਾ ਬੋਲਦਾ ਏ? ਅੱਗੇ ਕਿਹੜਾ ਮੈਂ ਹੀ ਪੁੱਛਦੀ ਰਹਿੰਦੀ ਆਂ।
ਬੀਬੀ, ਕਦੀ ਕਮਰੇ 'ਚ ਆ ਕੇ ਤੇਰੇ ਨਾਲ ਦੁੱਖ ਸੁੱਖ ਫੋਲਿਆ? ਸੱਚੀ ਦੱਸ, ਝੂਠ ਨਾ ਬੋਲੀਂ।
ਤੇ ਤੇਰਾ ਵੀ ਪੁੱਛਦੀ ਰਹਿੰਦੀ, ਹੁਣ ਕਹਿੰਦੀ ਆਪਣੇ ਕੰਮ ਗਿਆ ਹੋਏਗਾ, ਸਿੱਧੀ ਕਦੀ ਬੋਲੀ ਨਹੀਂ ਇਹ ਜ਼ਿੰਦਗੀ 'ਚ। ਮੈਂ ਹੁਣ ਕਿੱਥੇ ਆ? ਕਹਿੰਦੀ ਕਿਤੇ ਗਿਆ ਹੋਊਗਾ ਆਪਣੇ ਕੰਮ।
ਲਿਆ ਬੋਲਦਿਆਂ ਤੇਰੇ ਸਾਹਮਣੇ, ਤੂੰ ਵੀ ایتھے ای ਘਰੇ।
ਹਾਂ।
ਕਹਿੰਦੀ ਆ ਗਈ ਐ, ਇਹਨੇ ਪਕਾ ਕੇ ਦੁੱਪਣਾ ਚੱਲ ਜਾਣਾ, ਫਲਾਣ ਢਮਕਾਣ। ਉਹ ਚਲ ਗਈ ਭਰਾਵਾ ਰੁੱਸ ਕੇ। ਕਹਿੰਦੀ ਮੈਂ ਨਾਲੇ ਮੈਂ ਤੁਹਾਨੂੰ ਰੋਟੀ ਪਕਾ ਕੇ ਦੇਣੀ, ਨਾਲੇ ਗੱਲਾਂ ਸੁਣਦੀ ਆਂ, ਚਲ ਗਈ ਉਹ।
ਤੇ ਉਹ ਨੋਟ ਕਿਹੜੇ ਕਿਹੜੇ ਲੈਂਦੀ ਦੋ?
ਤੇ ਨੋਟ ਫਿਰ ਲੈ ਲੋਕੀ।
ਆ ਦੋ ਰੋਟੀਆਂ ਦੇ ਮੈਂ ਪਕਾਉਂਦੀ ਰਹੂੰਗੀ, ਮੈਨੂੰ ਦੇ ਦੇ ਉਹ।
ਤੈਨੂੰ ਓਦਾਂ ਨਹੀਂ ਮਿਲਦੇ?
ਆਹ ਕੀਤੀ ਗੱਲ।
ਕੀ ਦਿੰਦੀ ਤੂੰ ਮੈਨੂੰ?
ਉਧਰਲੇ
ਇੱਕ ਦੋ, ਇੱਕ ਦਸਾਂ ਰੋਟੀਆਂ ਦੇ।
ਇਹ ਹੁਣ ਉਧਰਲੇ ਪਾਸੇ ਹੋ ਗਈ।
ਹੋਰ ਉਹ ਸਬਜ਼ੀ ਸੁਬਜ਼ੀ ਆ ਲਸਣ ਗੰਢੇ ਮੈਂ ਛਿੱਲਦੀ ਰਹੀ।
ਦੇਖ ਲੈ, ਤੇ ਤੈਨੂੰ ਕੋਈ ਦਿੱਤਾ ਕਦੀ ਇਹਨੇ ਕੋ?
ਦੇਣਾ ਮੈਨੂੰ ਇਹਨੇ ਢੀਮਾ। ਇਹਦੇ ਕੋਲ ਕੀ ਹੁੰਦਾ? ਕਹਿੰਦੀ ਮੇਰੇ ਕੋਲ ਹੈ ਹੀ ਕੱਖ ਨਹੀਂ।
ਮੈਂ ਤਾਂ ਕਦੀ ਨਹੀਂ ਕਿਹਾ, ਆਹ ਪੁੱਛ ਕੇ।
ਕਿਉਂ ਨਹੀਂ ਕਹਿੰਦੀ? ਕਹਿੰਦੀ ਮੈਂ ਹਲਦੀ ਕਿੰਨੀ ਹੈ? ਕਹਿੰਦੀ 100। ਮੈਂ ਕੀ ਗੱਲ, ਹੋਰ ਲੈ ਲੈਣੀ, ਮੇਰੇ ਕੋਲ ਨੋਟਾ ਰੱਖਿਆ ਹੀ ਕਹਿੰਦੀ ਫਿਰ।
ਗੱਲ ਸੁਣੋ, ਇਹਨੇ ਕਦੀ ਨਹੀਂ ਕਿਹਾ ਵੀ ਮੇਰੇ ਕੋਲ ਹੈਗਾ ਕੁਝ।
ਹੈਗਾ ਕੋਈ? ਕਦੀ ਨਹੀਂ ਕਿਹਾ ਇਹਨੇ।
ਮੈਂ ਦੋਵਾਂ ਮਾਵਾਂ ਧੀਆਂ ਨੇ।
ਉਹ ਤੇਰਾ ਤਾਂ ਭੂਆ ਨੂੰ ਵੀ ਕਹਿ ਤਾ ਈ ਉਹ।
ਤੂੰ ਤਾਂ ਸੁੱਤੀ ਸੀਗੀ।
ਉਹ ਲੈ।
ਸੁੱਤੀ ਦੀ ਨਹੀਂ ਗੱਲ, ਮੈਂ ਕਿਤੇ ਸੁੱਤੀ
ਝੂਠ ਬੋਲਦੀ। ਤੇ ਉਹਨੂੰ ਵਿਚਾਰੀ ਨੂੰ ਨਾਲ ਬਦਨਾਮ ਕਰਦੇ ਈ ਆ। ਨਹੀਂ, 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 ਇਹਨੂੰ ਸ਼ਰਮ ਹੈਗੀ ਆ, ਉਹਨੂੰ ਹੀ ਬਦਨਾਮ ਨਾਲ ਕਰਨਾ, ਮੈਨੂੰ ਤਾਂ ਤੂੰ ਕਰਨਾ ਹੀ, ਉਹਦੀ ਕਰੀ ਜਾਂਦੀ ਨਾਲ।
ਉਹਦੀ ਆਈ ਦੀ ਕਦਰ ਕਰ ਲਾ।
ਨਨਾਣ ਦੀ ਕਦਰ ਤਾਂ ਕਰ ਲੈ, ਉਹਦੇ ਸਾਹਮਣੇ ਮੈਨੂੰ ਉਲਟਾ ਸਿੱਧਾ ਬੋਲੀ ਜਾਂਦੇ ਤੇ ਤੁਹਾਨੂੰ ਸ਼ਰਮ ਹੈਗੀ, ਮੇਰੀ ਧੀ ਆ ਉਹ।
ਜਿਆਦਾ ਉਹਦਾ ਭਰਾ ਨਹੀਂ ਬੋਲ ਸਕਦਾ ਤੇ ਉਹਨੇ ਤੇ ਕਹਿਣਾ ਹੀ ਆ।
ਧੀਆਂ ਨੂੰ ਦੁੱਖ ਨਹੀਂ ਹੁੰਦਾ ਮਾਵਾਂ ਦਾ? ਕਿਹੜਾ ਮੂੰਹ ਤੁਹਾਡਾ ਇਹੋ ਜਿਹਾ? ਹੁਣ ਨਹੀਂ ਮੇਰੇ ਸਾਹਮਣੇ ਹੁਣ, ਦਫਾ ਹੋ ਜਾ।
ਸਾਰਾ ਦਿਨ ਸਿਰਹਾਣੇ ਬੈਠੀ ਰਹਿ, ਫੇਰ ਵੀ ਮੇਰੇ ਕੋਲ ਬੈਠਾ ਨਹੀਂ, ਕੋਈ ਬੈਠਾ ਨਹੀਂ।
ਨਾ ਬਹਿ ਤੂੰ, ਮੈਂ ਤੈਨੂੰ ਬਾਲ ਕੇ ਰਾਜੀ ਨਹੀਂ।
ਲਓ ਜੀ, ਰੰਗ ਮੇਲਾ ਵੱਜ ਗਿਆ, ਓਕੇ ਰਿਪੋਰਟ ਹੋ ਗਿਆ ਕੰਮ। ਬਹਿ ਜਾ, ਬਹਿ ਜਾ, ਹੋ ਗਈ।
ਹੁਣ ਇਹ ਜਿਹੜਾ ਟੈਂਪਰੇਚਰ ਡਾਊਨ ਕਿੱਦਾਂ ਹੋਊਗਾ?
ਤੂੰ ਵੀ ਦੌੜ ਦੀ ਗੱਲ ਕਰ, ਤੂੰ ਬਾਕੀ ਨਹੀਂ ਇੰਨੇ ਸੀਗਾ, ਤੂੰ ਵੀ ਚਲੇ ਜਾ ਹੁਣ, ਦਫਾ ਹੋ ਜਾ।
ਜੱਫੀ ਪਾਓ ਡੈਡੀ, ਜੱਫੀ ਪਾਉਣੀ ਪੈਣੀ ਬੀਬੀ ਨੂੰ। ਮੰਮੀ ਵੀ ਪਾਊਗੀ, ਡੈਡੀ।
ਮੈਂ ਨਹੀਂ ਪਾਉਣੀ।
ਇਹ ਆ ਗਈ।
ਬਿਲਕੁਲ ਨਹੀਂ ਪਾਉਣੀ ਮੈਂ, ਮੇਰਾ ਕੋਈ ਕੁਛ ਨਹੀਂ ਲੱਗਦਾ ਬਸ।
ਹਾਂ।
ਮੈਂ ਗੱਲਾਂ ਕਰਕੇ ਜੱਫੀਆਂ ਪਾਈਆਂ, ਫੇਰ ਤੇ ਕੋਈ ਫਾਇਦਾ?
ਮੈਂ ਤਾਂ ਕਿਹਾ ਵੀ ਲੁਤਰੀ ਕਿਉਂ ਕਿਹਾ?
ਜੱਫੀ ਪਾਓ।
ਲੁਤਰੀ ਇੱਕ ਲੁਤਰੀ ਐ, ਜਿੰਨਾ ਝੂਠ ਬੋਲਦੀ ਲੁਤਰੀ ਐ, ਹੋਰ ਕੀ ਐ?
ਜੱਫੀ ਪਾ ਕੇ ਕਹੋ, ਬੀਬੀ ਗਲਤੀ ਹੋ ਗਈ, ਮੈਂ ਤੇਰਾ ਆ।
ਮੈਂ ਤੇ ਬੀਬੀ ਵਾਲਾ, ਪਰ ਮੈਂ ਲੁਤਰੀ ਜਿਹੜਾ ਕਿਹਾ, ਮੈਂ ਪਤਾ ਨਹੀਂ ਲੁਤਰੀ
ਤੈਨੂੰ ਬੜਾ ਨਹੀਂ।
ਕਿੱਡਾ ਦੁੱਖ ਲੱਗਾ ਬੀਬੀ?
ਮੇਰੇ ਕਰੀ ਜਾਂਦੇ, ਉਹ ਦੁੱਖ ਨਹੀਂ ਲੱਗਾ।
ਇਹ ਤੈਨੂੰ ਲੁਤਰੀ ਕਹਿ ਕੇ ਦੱਸਿਆ ਪਹਿਲਾਂ।
ਤਾਂ ਲੁਤਰੀ ਦਾ ਉਹ ਬਥੇਰਾ ਕੁਛ ਕਹਿੰਦੀ ਲੁਤਰੀ ਦਾ ਛੱਡ ਕੇ।
ਦੇ ਤੇ ਸਹੀ ਹੁਣ, ਦੇ ਹੁਣ ਚੁੰਨੀਆਂ ਸੈੱਟ।
ਮਾੜਾ ਲਫ਼ਜ਼ ਨਹੀਂ ਕਹਿਣਾ।
ਉਹ ਮਸ਼ਾ ਕਹਿ ਲਵੇ।
ਨਹੀਂ, ਨਹੀਂ, ਉਹਨੂੰ ਵੀ ਕਿਹਾ ਮੈਂ ਮਾੜਾ ਲਫ਼ਜ਼ ਨਹੀਂ।
ਉਹਦਾ ਫਰਜ਼ ਹੈਗਾ। ਮੈਂ ਜੇ ਕਹਿ ਲਵਾਂ ਤਾਂ ਕਹਿ ਲਵਾਂ।
ਉਹਦਾ ਨਹੀਂ ਫਰਜ਼ ਹੈਗਾ।
ਢੀਠ ਹੋ ਗਈ ਹੁਣ।
ਬਹੁਤ ਵੱਧ ਗਈ ਕਿ ਢੀਠ ਕਾਹਦੀ, ਵੱਧ ਗਈ ਜ਼ਿਆਦੇ। ਇਹ ਵੱਧ ਗਈ ਜ਼ਿਆਦੇ, ਕੋਈ ਪਤਾ ਨਹੀਂ ਆ।
ਲਓ ਜੀ, ਕਰੋ ਸਤਿ ਸ੍ਰੀ ਅਕਾਲ। ਨਹੀਂ ਬੀਬੀ, ਪਿਆਰ ਆ ਤੇ ਨਾ ਮਜ਼ਾਕ ਲੱਗੇ। ਸੁੱਟ ਹੱਥ।
ਚਲੋ ਜੀ।
ਉਦਾਂ ਹੀ।
ਤੂੰ ਤਿੱਤਰ ਹੋ ਛੇਤੀ।
ਤੂੰ ਵੀ ਚੱਲ ਕੇ।
ਮੈਂ ਕਿ ਅੱਜ ਮੈਂ
ਇਹਨੂੰ ਇਹੋ ਮਤਲਬ ਹੀ ਆ ਹੋਰ।
ਆਹ ਪਤਾ ਕੀ ਗੱਲ ਆ?
ਤੁਹਾਡੀ ਭੈਣ।
ਵੀਡੀਓ ਬਣਾਉਣ ਤੱਕ।
ਹੁਣ ਇਹ ਤੇ ਚੱਲ ਜਾਣਾ ਦੁਕਾਨ ਤੇ।
ਸਾਰੀ ਦਿਹਾੜੀ ਤੇਰੇ ਕੋਲ ਰਹਿਣਾ, ਕਿੱਥੇ ਜਾਣਾ ਆ?
ਜਾਣਾ, ਤੂੰ ਲੱਭਣਾ ਨਹੀਂ ਕਿਤੇ, ਸਵੇਰ ਦਾ ਕਿਤੇ ਲੱਭਾ।
ਉਹ ਭਰਾਵਾ ਕਮਲਜੀਤ ਲੈ ਗਿਆ ਸੀ, ਮੈਂ ਜਾਣਾ ਨਹੀਂ, ਮੈਂ ਤਾਂ ਸਵੇਰੇ ਕਿਤੇ ਜਾਣਾ।
ਖੇਡ ਹੋਈ ਫਿਰ ਇਹ।
ਲਓ ਜੀ।
ਖਹਿੜਾ ਨਹੀਂ ਛੱਡਿਆ ਜਸਮਨ ਕਵੇ।
ਮਜ਼ਾਕਾਂ ਕਰਦੇ ਆ। ਸੋ
ਜਾਣਾ। ਮੈਂ ਉਹਨੂੰ ਨਾ ਉਹ ਕਲੋਤਿਆਂ ਤੋਂ ਪਰੇ।
ਐਦਾਂ ਹੀ ਰੌਣਕ ਮੇਲਾ ਲੱਗਾ ਰਵੇ ਘਰਾਂ 'ਚ ਤੇ ਵਧੀਆ ਟਾਈਮ ਪਾਸ ਹੋ ਜਾਂਦਾ। ਭੂਆ, ਕੋਈ ਗੁੱਸਾ ਗਿਲਾ ਤਾਂ ਨਹੀਂ? ਮਜ਼ਾਕ ਲੱਗੇ, ਵੀਡੀਓ ਬਣਾ ਰਹੇ ਆ। ਆਹੋ, ਮੈਂ ਕਿਹਾ ਭਰਾਵਾ ਲੋਕਾਂ ਨੂੰ ਦੱਸ ਦੇ, ਮੁੜ ਕੇ ਗੁੱਸਾ ਕਰ ਲੈਂਦੇ ਹੁੰਦੇ ਕਿ ਤੁਸੀਂ ਬੀਬੀ ਨੂੰ ਤੰਗ ਕਰਦੇ ਆ।
ਨਹੀਂ, ਅਸੀਂ ਮਜ਼ਾਕ ਕਰਦੇ ਆਂ, ਅਸੀਂ ਸੱਚੀ ਲੜਾਈ ਨਹੀਂ ਸਾਡੀ ਕੋਈ ਵੀ।
ਆਹੋ, ਐਵੇਂ ਨਾ ਕਿਤੇ ਦਿਲ ਤੇ ਲੈ ਲਿਓ ਕਿਆ।
ਹਾਸੇ ਦੀ ਆ।
ਹਾਂ, ਇਹ ਆਓ ਦੇਖ ਲਓ, ਡੈਡੀ ਨਾਲ ਬੈਠੇ। ਭਰਾਵਾ, ਡੈਡੀ ਵੀ ਬਹੁਤ ਇੱਜ਼ਤ ਕਰਦੇ ਆ, ਇਹ ਨਾ ਦੇਖ ਕੇ ਕਿਤੇ ਕਿਹੋ ਕਿ ਡੈਡੀ ਤੇ ਵਸਾਹ ਨਹੀਂ ਖਾਂਦੇ ਬੀਬੀ ਦਾ। ਸੋ ਇਹ ਅਸੀਂ ਸਾਰਾ ਸਿਰਫ ਨਾ ਆਪਾਂ ਤੁਹਾਨੂੰ ਹਸਾਉਣ ਦੇ ਮਾਰੇ ਕਰੀਦਾ, ਕਿਉਂ ਭੂਆ? ਹਾਂ, ਸੋ ਚੜ੍ਹਦੀ ਕਲਾ ਚ ਰਹੋ। ਆ ਭੂਆ ਨਾਲ ਵੀ ਸਾਡਾ ਪਿਆਰ ਆ ਤੇ ਭੂਆ ਤਾਂ ਹੀ 4 ਦਿਨ ਹੋ ਗਏ ਬੈਠੀ ਸਾਡੇ ਕੋਲ, ਹਨਾ। ਸੋ ਇਦਾਂ ਦੀ ਨਹੀਂ ਕੋਈ ਗੱਲ ਹੈਗੀ।
ਕੋਈ ਗੱਲ ਨਹੀਂ।
ਭਰਾਵਾ ਗੁੱਸਾ ਨਾ, ਮਤਲਬ ਮੈਸੇਜ ਕਰ ਆ ਲੈ ਸੁੱਟ।
ਗੱਲਾਂ ਕਰਦਾ ਕਰੀ ਜਾਵੇ।
ਹੁਣ ਦੱਸੋ ਬਈ, ਬੀਬੀ ਸਾਡੀ ਕਾਇਮ ਆ ਤੇ ਬੀਬੀ ਸਾਡੀ ਮਹਾਰਾਜ ਕਾਇਮ ਰੱਖੇ। ਤੁਸੀਂ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਸੋ ਚੜ੍ਹਦੀ ਕਲਾ 'ਚ ਰਹੋ ਤੁਸੀਂ ਵੀ। ਸੋ ਇੱਕ ਅੱਧਾ ਜਾਣਾ ਕੋਈ ਇਦਾਂ ਦਾ ਹੁੰਦਾ, ਬਾਕੀ ਖੁਸ਼ ਰਹੋ, ਵੇਖੋ ਵਲੌਗ, ਨਜ਼ਾਰੇ ਲੁੱਟੋ।
ਨਹੀਂ ਗੱਚਕ ਲਈ ਕਿ ਨਹੀਂ?
ਆਏ ਆਏ।
ਨਹੀਂ, ਮੈਂ ਖਾਣੀ ਨਹੀਂ ਤਾਂ।
ਨਹੀਂ, ਨਹੀਂ, ਉਹ ਤਿਲਾਂ ਵਾਲੀ ਹੈਗੀ ਇੱਕ।
ਉਹ ਨਹੀਂ, ਮੈਂ ਨਹੀਂ ਖਾਣੀ ਬਸ।
ਠਹਿਰ ਜਾ, ਮੈਂ ਤਿਲਾਂ ਵਾਲੀ।